ਤੁਸੀਂ ਇਹ AI ਵੀਡੀਓ ਬਣਾਉਣ ਦੀਆਂ ਹਰਕਤਾਂ ਤੇ ਆ ਗਏ ਹੋ ਤੇ ਅੱਜ ਮੈਂ ਕੀਰਤਨ ਛੱਡ ਰਹੀ ਹਾਂ ਤੁਹਾਡੇ ਦਿਲ ਦੀ ਖੁਆਇਸ਼ ਸੀ ਪੂਰੀ ਹੋ ਗਈ ਜਿਵੇਂ ਕਿ ट्रोल ਕਰਨ ਵਾਲੇ ਇਸ ਹੱਦ ਤੱਕ ਗਿਰ ਜਾਣਗੇ ਕਿ ਉਹ ਸਾਡੀ ਇਦਾਂ ਕਿ ਮੈਂ ਕੀਰਤਨ ਕਰਨਾ ਛੱਡ ਦਿਆਂਗੀ ਉਹਨਾਂ ਲੋਕਾਂ ਨੂੰ ਖੰਡ ਪੈ ਜਾਵੇ ਬੀਬੀ ਜੀ ਕੀਰਤਨ ਕਰਨਾ ਨਾ ਛੱਡੋ ਕੀਰਤਨ ਦੇ ਬਗਾਨ ਜਿਹੜੀਆਂ ਹਰਕਤਾਂ ਕਰਦੇ ਹੋ ਉਹ ਲੋਕਾਂ ਨੂੰ ਨਹੀਂ ਪਸੰਦ ਕਿਰਪਾ ਕਰਕੇ ਉਹ ਵੈਗੁਰ ਜੀ ਦਾ ਖਾਲਸਾ ਵੈਗੁਰ ਜੀ ਦੀ ਫਤਿਹ ਸੰਗਤ ਜੀ ਹਜੇ ਥੋੜੀ ਦੇਰ ਪਹਿਲਾਂ ਹੀ ਹਜੇ ਰਾਤ ਦੇ 10 ਵਜਰੇ ਨੇ ਅੱਧੇ ਘੰਟੇ ਪਹਿਲਾਂ ਮੈਨੂੰ ਸੰਗਤਾਂ ਦੇ ਵੱਲੋਂ ਇੱਕ ਵੀਡੀਓ ਭੇਜੀ ਗਈ ਹੈ ਜਿਹਦਾ ਸਕਰੀਨਸ਼ਾਟ ਮੈਂ ਆਪ ਜੀ ਦੇ ਸਾਹਮਣੇ ਲਗਾਇਆ ਹੈ ਮੈਂ ਐ ਨਹੀਂ ਸੋਚਿਆ ਸੀ ਕਿ ਟ੍ਰੋਲ ਕਰਨ ਵਾਲੇ ਇਸ ਹੱਦ ਤੱਕ ਗਿਰ ਜਾਣਗੇ ਕਿ ਉਹ ਸਾਡੀ ਇਦਾਂ ਐਡਿਟ ਵੀਡੀਓ ਬਣਾ ਕੇ ਮੈਂ ਮੇਰੇ ਹੱਥ ਪੈਰ ਉਸ ਵੇਲੇ ਕੰਬ ਗਏ ਸਨ ਕਿ ਇਹ ਲੋਕ ਸਾਡੇ ਨਾਲ ਹੁਣ ਕੀ ਕਰਨਾ ਚਾਹੁੰਦੇ ਨੇ ਮੈਂ ਫਟਾਫਟ ਆਪਣੇ ਬ੍ਰਦਰ ਨੂੰ ਫੋਨ ਲਾਇਆ ਮੈਂ ਆਪਣੇ ਬ੍ਰਦਰ ਨੂੰ ਕਿਹਾ ਕਿ ਐਦਾਂ ਐਦਾਂ ਲੋਕ ਮੇਰਾ ਚਿਹਰਾ ਯੂਜ਼ ਕਰਕੇ ਐਦਾਂ ਵੀਡੀਓ ਬਣਾ ਰਹੇ ਨੇ ਬ੍ਰਦਰ ਨੇ ਅੱਗੋਂ ਮੈਨੂੰ ਕਿਹਾ ਕਿ ਪ੍ਰ블ਮ ਤੂੰ ਟੈਨਸ਼ਨ ਨਾ ਲੈ ਮੈਨੂੰ 5 ਮਿੰਟ ਦਾ ਸਮਾਂ ਦੇ ਮੈਂ ਤੈਨੂੰ ਕਾਲ ਬੈਕ ਕਰਦਾ 5 ਮਿੰਟ ਬਾਅਦ ਹੀ ਬਰਦਰ ਨੇ ਮੈਨੂੰ ਇਹ ਐ ਆਈ ਡੀ ਇੱਕ ਹੋਰ ਐ ਮੈਨੂੰ ਭੇਜੀ ਜੋ ਵੀ ਮੈਂ ਸਕਰੀਨ ਤੇ ਲਗਾਈ ਹੋਈ ਹੈ ਸ਼ਰਮ ਦੀ ਗਲਤੀ ਹੈ ਹੈ ਕਿ ਲੋਕਾਂ ਦਾ ਜ਼ਮੀਰ ਇੰਨਾ ਗਿਰ ਚੁੱਕਿਆ ਹੈ ਕਿ ਤੁਸੀਂ ਮੈਨੂੰ ਟ੍ਰੋਲ ਕਰਨ ਲਈ ਠੀਕ ਆ ਗਾਲਾਂ ਕੱਢੀਆਂ ਮੈਂ ਬਰਦਾਸ਼ਤ ਕਰ ਗਈ ਮਾੜਾ ਬੋਲਿਆ ਮੈਂ ਬਰਦਾਸ਼ਤ ਕਰ ਗਈ ਪਰ ਐਸਾ ਦੇ ਤੱਕ ਤੁਸੀਂ ਲੋਕ ਗਿਰ ਜਾਓਗੇ ਮੈਂ ਸੋਚਿਆ ਨਹੀਂ ਸੀ ਹੁਣ ਆ ਦੋਨੋਂ ਫੁਟੇਜ ਤੁਹਾਡੇ ਸਾਹਮਣੇ ਨੇ ਕੋਈ ਨਹੀਂ ਕਹਿ ਸਕਦਾ ਵੇਖ ਕੇ ਕਿ ਆ ਮੇਰਾ ਚਿਹਰਾ ਨਹੀਂ ਹੈ ਜਾਂ ਆ ਜਿਹੜੀ ਵੀ ਆ AI ਦੇ ਥਰੂ ਬਣੀ ਆ ਜਾਂ ਜੋ ਵੀ ਆ ਇਹ ਉਹਦਾ ਚਿਹਰਾ ਨਹੀਂ ਹੈ ਅਸੀਂ ਗੁਰਗੋਬਿੰਦ ਸਿੰਘ ਜੀ ਦੇ ਲਾਲ ਹਾਂ ਅਸੀਂ ਵੀ ਖੰਡੇ ਬਾਟੇ ਦੀ ਪੌਲ ਲਈ ਹੋਈ ਹੈ ਪਰ ਥੋੜੀ ਸ਼ਰਮ ਕਰੋ ਕਿ ਤੁਹਾਡੇ ਆਪਣੇ ਘਰ ਵੀ ਮਾਵਾਂ ਨੇ ਪਹਿਣਾ ਨੇ ਐਵੇਂ ਤੁਸੀਂ ਕਿਸੇ ਦਾ ਵੀ ਚਿਹਰਾ ਵਰਤ ਕੇ ਅੱਜ ਤੁਸੀਂ ਵੇਖਿਆ ਕਿ ਇਸ ਬੀਬੀ ਦੀ ਐਨੀ ਚਰਚਾ ਹੋ ਰਹੀ ਹੈ ਐਨੀ ਕੌਂਟ੍ਰੋਵਰਸੀ ਇਹਦੇ ਤੇ ਚੱਲ ਰਹੀ ਹੈ ਤੇ ਕਿਉਂ ਨਾ ਇਹਦੇ ਉੱਤੇ ਇੱਕ AI ਵੀਡੀਓ ਵੀ ਬਣਾ ਦਿੱਤੀ ਜਾਵੇ ਸਾਨੂੰ ਪਤਾ ਸੀ ਕਿ ਅਸੀਂ ਜਿਨ੍ਹਾਂ ਇੱਕ ਨੰਬਰ ਦੇ ਕਰੈਕਟਰਲੈਸ ਬੰਦਿਆਂ ਦੇ ਨਾਲ ਅਸੀਂ ਪੰਗਾ ਲਿਆਏ ਮੈਂ ਕਹਿਣਾ ਨਹੀਂ ਸੀ ਚਾਹਦੀ ਪਰ ਮੈਂ ਅੱਜ ਕਹਿਨੀ ਆ ਕਿ ਮੈਂ ਸਾਰੀਆਂ ਸੰਗਤਾਂ ਦੇ ਲਈ ਆਵਾਜ਼ ਉਠਾਈ ਸੀ ਪਰ ਉਹਨਾਂ ਲੋਕਾਂ ਨੇ ਅੱਜ ਸਹੀ ਕਿਹਾ ਸੀ ਕਿ ਤੁਸੀਂ ਜਾਣਦੇ ਨਹੀਂ ਹੋ ਸਾਡੀ ਪਾਵਰ ਕਿੰਨੀ ਹੈ ਅੱਜ ਮੈਂ ਤੁਹਾਡੀ ਪਾਵਰ ਐ ਸੋਸ਼ਲ ਮੀਡੀਆ ਤੇ ਇਹ ਗੰਦ ਵੇਖ ਕੇ ਮੈਂ ਸਮਝ ਚੁੱਕੀ ਹਾਂ ਕਿ ਤੁਹਾਡੀ ਕਿੰਨੀ ਕੁ ਪਾਵਰ ਹੋਏਗੀ ਆਉਣ ਵਾਲੇ ਸਮੇਂ 'ਚ ਮੈਨੂੰ ਕੋਈ ਹੈਰਾਨੀ ਨਹੀਂ ਹੋਵੇਗੀ ਕਿ ਕੱਲ ਨੂੰ ਤੁਸੀਂ ਇੱਕ ਨਿਊਡ ਕੁੜੀ ਦੇ ਉੱਤੇ ਅਗਰ ਮੇਰਾ ਚਿਹਰਾ ਲਾ ਦਵੋ ਤਾਂ ਵੀ ਮੈਨੂੰ ਕੋਈ ਹੈਰਾਨੀ ਨਹੀਂ ਹੋਣ ਵਾਲੀ ਤੁਸੀਂ ਜੋ ਹਰਕਤਾਂ ਕਰਨਾ ਚਾਹੁੰਦੇ ਹੋ ਤੁਸੀਂ ਕਰ ਲਓ ਅੱਜ ਮੇਰਾ ਪਰਿਵਾਰ ਆ ਵੀਡੀਓ ਵੇਖ ਕੇ ਬਹੁਤ ਦਿਲੋਂ ਅਸੀਂ ਸਾਰੇ ਅੰਦਰੋਂ ਟੁੱਟ ਚੁੱਕੇ ਆ ਪਰ ਕੋਈ ਗੱਲ ਨਹੀਂ ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਕਿ ਕੱਲ ਨੂੰ ਤੁਸੀਂ ਮੈਨੂੰ ਔਰ ਮੇਰੇ ਸਗੇ ਪ੍ਰਾਂ ਨੂੰ ਏਆਈ ਵੀਡੀਓ ਦੇ ਥਰੂ ਅਗਰ ਤੁਸੀਂ ਕਿੱਸਿੰਗ ਕਰਦੇ ਹੋਏ ਵੀ ਦਿਖਾ ਦਵੋ ਮੈਨੂੰ ਹੈਰਾਨੀ ਨਹੀਂ ਹੋਏਗੀ ਬਿਲਕੁਲ ਹੈਰਾਨੀ ਨਹੀਂ ਹੋਏਗੀ ਬਾਕੀ ਸਾਡੀਆਂ ਸੰਗਤਾਂ ਨੂੰ ਪਤਾ ਹੈ ਕਿ ਜੇ ਇਦਾਂ ਦੀਆਂ ਹੋਰ ਵੀ 10 ਕੁੜੀਆਂ ਬਣਾਈਆਂ ਜਾ ਸਕਦੀਆਂ ਨੇ ਅਗਰ AI ਦੇ ਨਾਲ ਮੇਰਾ ਚਿਹਰਾ ਲਾ ਕੇ ਬਣਾਇਆ ਜਾ ਸਕਦਾ ਹੈ ਤੇ ਹੋਰ ਵੀ ਕਿਸੇ ਦਾ ਮੈਨ ਨਹੀਂ ਚਾਹਦੀ ਪਲੀਜ਼ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰਾ ਤੇ ਚਿਹਰਾ ਤੁਸੀਂ ਇਹ ਲਾ ਦਿੱਤਾ ਕਿਸੇ ਹੋਰ ਦੀ ਪੈਣ ਦੇ ਨਾਲ ਇਦਾਂ ਦੀ ਹਰਕਤ ਨਾ ਕਰਿਓ ਮੇਰੇ ਅੰਦਰ ਇੰਨਾ ਜਿਗਰਾ ਸ਼ਾਇਦ ਕਲਗੀਆਂ ਵਾਲੇ ਬਾਜਾਂ ਵਾਲੇ ਦੇ ਕਰਕੇ ਹੀ ਅੱਜ ਆ ਗਿਆ ਹੈ ਕਿ ਮੈਨੂੰ ਇਹ ਚੀਜ਼ ਵੇਖਣ ਤੋਂ ਬਾਅਦ ਵੀ ਅੱਜ ਡਰ ਨਹੀਂ ਲੱਗ ਰਿਹਾ ਬਾਕੀ ਹਾਂ ਅਖੀਰ ਦੇ ਵਿੱਚ ਆਈ ਕਹਿਣਾ ਚਾਹਾਂਗੀ ਕਿ ਸਿੱਧੂ ਮੂਸੇਵਾਲਾ ਵੀਰ ਅੱਜ ਲੱਗਦਾ ਹੈ ਕਿ ਸਹੀ ਕਹਿ ਕੇ ਗਿਆ ਸੀ ਕਿ ਇੱਕ ਸਮਾਂ ਐਸਾ ਵੀ ਆਏਗਾ ਕਿ ਜਦੋਂ ਆਪਣੇ ਸਿੱਖਾਂ ਦੇ ਸਰ ਤੇ ਹੀ ਕੇਸ ਨਹੀਂ ਲੱਭਣਗੇ ਆਪਣੇ ਸਿੱਖਾਂ ਦੇ ਸਰ ਤੇ ਦਸਤਾਰਾਂ ਨਹੀਂ ਸਾਨੂੰ ਮਿਲਣਗੀਆਂ ਬਾਕੀ ਸੰਗਤ ਜੀ ਮੈਂ ਆਪ ਸਾਰੀਆਂ ਸੰਗਤਾਂ ਨੂੰ ਇਹ ਹੀ ਕਹਿਣਾ ਚਾਹਾਂਗੀ ਕਿ ਤੁਸੀਂ ਮੈਨੂੰ ਪਤਾ ਹੈ ਕਿ ਇਹ ਵੇਖ ਕੇ ਮੇਰੇ ਮੈਨੂੰ ਹੁਣੇ ਫੋਨ ਤੇ ਫੋਨ ਵੱਜਣ ਲੱਗ ਗਏ ਨੇ ਸੰਗਤਾਂ ਦੇ ਮੈਂ ਆਪ ਸਾਰੀਆਂ ਸੰਗਤਾਂ ਨੂੰ ਜਿਹੜੀ ਵੀ ਇੰਟਰਨੈਸ਼ਨਲ ਨੈਸ਼ਨਲ ਪੂਰੇ ਵਰਲਡ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਵੀ ਸੰਗਤਾਂ ਸਾਨੂੰ ਵੇਖ ਰਹੀਆਂ ਨੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿਣਾ ਚਾਹਾਂਗੀ ਕਿ ਤੁਸੀਂ ਸਾਡੀ ਟੈਨਸ਼ਨ ਨਾ ਲਓ ਮੈਨੂੰ ਪਤਾ ਹੈ ਇਹ ਵੀਡੀਓ ਪੈਣ ਤੋਂ ਬਾਅਦ ਕਾਫੀ ਸੰਗਤਾਂ ਦੇ ਮੈਸੇਜ ਆਣ ਵਾਲੇ ਨੇ ਕਿ ਪੰਨ ਜੀ ਤੁਸੀਂ ਹਿੰਮਤ ਨਹੀਂ ਹਾਰਨੀ ਤੁਸੀਂ ਸਟਰੋਂਗ ਰਹੋ ਮੈਂ ਤੁਹਾਡੇ ਸਾਰਿਆਂ ਦੇ ਪਿਆਰ ਕਰਕੇ ਹੀ ਮੈਂ ਹੁਣ ਤੱਕ ਵੀ ਸਟਰੋਂਗ ਹਾਂ ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਕਿ ਕੱਲ ਨੂੰ ਤੁਸੀਂ ਕੋਈ ਨਿਊਡ ਕੁੜੀ ਤੇ ਵੀ ਅਗਰ ਮੇਰਾ ਚਿਹਰਾ ਲਾ ਦਵੋਗੇ ਜਾਂ ਮੇਰੇ ਬ੍ਰਦਰ ਨੂੰ ਕੋਈ ਸਾਡੀ ਕੋਈ ਪੌਰਨ ਵੀਡੀਓ ਵੀ ਬਣਾ ਦੋਗੇ ਮੈਨੂੰ ਮਾਫ ਕਰਨਾ ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਤੁਸੀਂ ਜਿੰਨਾ ਹਰਕਤਾਂ ਤੇgirਨਾ ਚਾਹੁੰਦੇ ਸੀ ਤੁਸੀਂ ਜੀ ਸੱਦ ਕੇ ਗਿਰੋ ਔਰ ਜਿਹੜੀਆਂ ਸੰਗਤਾਂ ਸਾਨੂੰ ਪਿਆਰ ਕਰਦੀਆਂ ਨੇ ਉਹ ਹਮੇਸ਼ਾ ਸਾਨੂੰ ਪਿਆਰ ਕਰਦੀਆਂ ਰਹਿਣਗੀਆਂ ਤੇ ਹੱਥ ਜੋੜਦੀਆਂ ਕਿ ਕਿਸੇ ਦੀ ਵੀ ਤੀ ਪੈਣ ਦੇ ਨਾਲ ਇਦਾਂ ਦੀ ਗਲਤ ਵੀਡੀਓ ਬਣਾ ਕੇ ਉਹਨੂੰ ਜ਼ਲੀਲ ਨਾ ਕਰੋ ਜੀ ਇਸ ਵੀਡੀਓ ਦੇ ਅਖੀਰ 'ਚ ਮੈਂ ਇਹ ਕਹਿਣਾ ਚਾਹਾਂਗੀ ਕਿ ਅੱਜ ਤੋਂ ਬਾਅਦ ਇਹ ਗੱਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ ਤੁਸੀਂ ਪਹੁੰਚਾ ਦਿਓ ਕਿ ਅੱਜ ਤੋਂ ਬਾਅਦ ਮੈਂ ਕੀਰਤਨ ਨਹੀਂ ਕਰਾਂਗੀ ਮੈਂ ਕੋਈ ਵੀ ਪ੍ਰਚਾਰ ਦੀ ਵੀਡੀਓ ਜਾਂ ਕੋਈ ਵੀ ਵੀਡੀਓ ਅੱਜ ਤੋਂ ਬਾਅਦ ਮੈਂ ਮੇਰੀ ਤੁਹਾਨੂੰ ਕੋਈ ਵੀ ਵੀਡੀਓ ਦੇਖਣ ਨੂੰ ਨਹੀਂ ਮਿਲੇਗੀ ਜੇ ਹੁਣ ਤੁਸੀਂ ਇਹ AI ਵੀਡੀਓ ਬਣਾਉਣ ਦੀਆਂ ਹਰਕਤਾਂ ਤੇ ਆ ਗਏ ਹੋ ਤੇ ਅੱਜ ਮੈਂ ਕੀਰਤਨ ਛੱਡ ਰਹੀ ਹਾਂ ਤੁਹਾਡੇ ਦਿਲ ਦੀ ਖੁਆਇਸ਼ ਸੀ ਪੂਰੀ ਹੋ ਗਈ ਹੁਣ ਇਸ ਗੱਲ ਤੇ ਤੁਸੀਂ ਜਕਾਰਾ ਲਗਾਓ ਬੋਲੇ ਸੋਨੇ ਹਾਲ ਸਚ ਰਿਆਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਅੱਗੋਂ ਇਹ ਗੱਲ ਕਹਿ ਰਹੇ ਹੋ ਕਿ ਮੈਂ ਕੀਰਤਨ ਕਰਨਾ ਛੱਡ ਦਿਆਂਗੀ ਉਹਨਾਂ ਲੋਕਾਂ ਨੂੰ ਠੰਡ ਪੈ ਜਵੇ ਬੀਬੀ ਜੀ ਕੀਰਤਨ ਕਰਨਾ ਨਾ ਛੱਡੋ ਕੀਰਤਨ ਦੇ ਦੌਰਾਨ ਜਿਹੜੀਆਂ ਹਰਕਤਾਂ ਕਰਦੇ ਹੋ ਜੋ ਲੋਕਾਂ ਨੂੰ ਨਹੀਂ ਪਸੰਦ ਕਿਰਪਾ ਕਰਕੇ ਉਹ ਛੱਡ ਦਿਓ ਬੇਨਤੀ ਹੈ ਦਲਦੁ ਫੇਰ ਸਮਝੋ ਹੁਣ ਮੈਂ ਬੜਾ ਹੈਰਾਨ ਕੋਇਆ ਤੁਸੀਂ ਪਿਛਲੇ ਦਿਨਾਂ ਵਿੱਚ ਤੁਹਾਡੇ ਭਰਾ ਦੀ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਉਹ ਕਹਿੰਦਾ ਕਿ ਕੁਝ ਲੋਕ ਸਾਨੂੰ ਕਪਲ ਸਮਝਦੇ ਨੇ ਇਸ ਕਰਕੇ ਅਸੀਂ ਇੱਥੇ ਲਿਖਾ ਲੈਣਾ ਬ੍ਰਦਰ ਇੱਥੇ ਲਗਾ ਦੇਣਾ ਸਿਸਟਰ ਜੇ ਉਹ ਤੁਹਾਨੂੰ ਭੈਣ ਜੀ ਕਹਿ ਕੇ ਗੱਲ ਕਰੇ ਤੇ ਤੁਸੀਂ ਉਹਨੂੰ ਗੀਰਜੀ ਕਹਿ ਕੇ ਗੱਲ ਕਰੋ ਤੇ ਲੋਕਾਂ ਨੂੰ ਕਿਵੇਂ ਭਲੇਖਾ ਪੈ ਸਕਦਾ ਜਦੋਂ ਹਰਕਤਾਂ ਹੀ ਇਹੋ ਜਿਹੀਆਂ ਕਰਦੇ ਪਏ ਹੋ ਜਿਸ ਨਾਲ ਲੋਕਾਂ ਨੂੰ ਭਲੇਖਾ ਪੈ ਰਿਹਾ ਜੇ ਲੋਕਾਂ ਨੂੰ ਭਲੇਖਾ ਪੈ ਰਿਹਾ ਤੇ ਤੁਸੀਂ ਉਹ ਹਰਕਤਾਂ ਛੱਡੋ ਨਾ ਕਿ ਕੀਰਤਨ ਛੱਡੋ ਮੇਰਾ ਮੰਨਣਾ ਇਹ ਹੈ ਵੀ ਤੁਹਾਨੂੰ ਇੱਥੇ ਕੀਰਤਨ ਦੇ ਨਾਲੋਂ ਸ਼ਾਇਦ ਵਲੌਗ ਜ਼ਿਆਦਾ ਪਸੰਦ ਨੇ ਵੀ ਤੁਸੀਂ ਕਹਿ ਦਿੱਤਾ ਮੈਂ ਕੀਰਤਨ ਛੱਡ ਦੇਣਾ ਤੁਸੀਂ ਇੱਕ ਵਾਰੀ ਨਹੀਂ ਕਿਹਾ ਵੀ ਮੈਂ ਵਲੌਗ ਬਣਾਉਣੀ ਛੱਡ ਦੇਣੇ ਨੇ ਯਾ ਉਹ ਵਲੌਗ ਜਿਹੜੇ ਇੱਕ ਚਰਚਾ ਦਾ ਵਿਸ਼ਾ ਬਣਦੇ ਨੇ ਜਾਂ ਡਬਲ ਮੀਨਿੰਗ ਬਣਦੇ ਨੇ ਜਾਂ ਸੰਗਤਾਂ ਨੂੰ ਨਹੀਂ ਚੰਗੇ ਲੱਗਦੇ ਮੈਂ ਉਹ ਛੱਡ ਦੇਣੇ ਨੇ ਕਮਾਲ ਦੀ ਗੱਲ ਹੈ ਇਹਦਾ ਅਰਥ ਇਹ ਵੀ ਕੀਰਤਨ ਛੱਡ ਦੇਣਾ ਚਲੋ ਮੇਰਾ ਤੇ ਮੰਨਣਾ ਏ ਸੀ ਵੀ ਤੁਸੀਂ ਇਹੋ ਜੀਆਂ ਭੈੜੀਆਂ ਚੀਜ਼ਾਂ ਡਬਲ ਮੀਨਿੰਗ ਚੀਜ਼ਾਂ ਛੱਡ ਦੇ ਉਹ ਜ਼ਿਆਦਾ ਵਧੀਆ ਰਹਿੰਦਾ ਪਰ ਜੇ ਤੁਸੀਂ ਕਿਹਾ ਵੀ ਮੈਂ ਕੀਰਤਨ ਚੜਨਾ ਹੈ ਮੇਰੇ ਖਿਆਲ ਦੇ ਵਿੱਚ ਕੀਰਤਨ ਨਹੀਂ ਸੀ ਚੜਨਾ ਚਾਹੀਦਾ ਪਰ ਜੇ ਕੀਰਤਨ ਦੇ ਦੌਰਾਨ ਤੁਸੀਂ ਫਿਰ ਦੁਬਾਰਾ ਇਹੋ ਜਿਹੇ ਵਲੋਗ ਬਣਾਉਣੇ ਨੇ ਤੇ ਫਿਰ ਮੇਰੇ ਖਿਆਲ ਤਾਨੂੰ ਕੀਰਤਨ ਛੱਡ ਹੀ ਦੇਣਾ ਚਾਹੀਦਾ ਤਾਂ ਕਿ ਸੰਗਤ ਦੇ ਵਿੱਚ ਕਨੈਕਟੀਵਿਟੀ ਫੈਲਦੀ ਹੈ ਹੁਣ ਕਮਾਲ ਦੀ ਗੱਲ ਹੈ ਤੁਹਾਡੇ ਬ੍ਰਦਰ ਦੀ ਇੱਕ ਵੀਡੀਓ ਦੇਖ ਰਿਆ ਸਾਂ ਜਿਹਦੇ ਵੀ ਤੋਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿਹੜਾ ਭਰਾ ਆਪਣੀ ਭੈਣ ਨੂੰ ਪੁੱਛਦਾ ਹੁੰਦਾ ਵੀ ਸ਼ਰਾਬ ਪੀਣੀ ਚਾਹੀਦੀ ਹੈ ਤੁਸੀਂ ਕਿਸੇ ਜਗ੍ਹਾ ਤੋਂ ਜਾ ਰਹੇ ਹੋ ਮੈਨੂੰ ਨਹੀਂ ਪਤਾ x y z ਕੋਈ ਵੀ ਜਗ੍ਹਾ ਹੈ ਨਾ ਤੁਸੀਂ ਉਹਦੇ ਵਿੱਚ ਕਹਿ ਰਹੇ ਹੋ ਸਾਥ ਸੰਗਤ ਜੀ ਇੱਥੇ ਸ਼ਰਾਬ ਵੀ ਉਨੇ ਦੀ ਹੈ ਇੱਥੇ ਪਾਣੀ ਵੀ ਉਨੇ ਦਾ ਹੈ ਹੈ ਨਾ ਮੰਨ ਲਓ ਤੁਸੀਂ ਸ਼ਰਾਬ ਦਾ ਨਾਂ ਨਹੀਂ ਲਿਆ ਪਰ ਤੁਹਾਡੇ ਭਰਾ ਦੇ ਮੂੰਹੋਂ ਸ਼ਬਦ ਦਾਰੂ ਨਿਕਲੇ ਆ ਹੈ ਨਾ ਇਹ ਦੋਵੇਂ ਚੀਜ਼ਾਂ ਸਾਨੂੰ ਦੱਸੋ ਕੀ ਕਰਨਾ ਚਾਹੀਦਾ ਹੈ ਹੱਦ ਹੋਈ ਪਈ ਹੈ ਸੰਗਤ ਤੁਹਾਨੂੰ ਕਹੀ ਕਿ ਵੀ ਆ ਪੀ ਲਵੋ ਤੁਸੀਂ ਸੰਗਤ ਨੂੰ ਸਭ ਕੁਝ ਦੱਸਣਾ ਵੀ ਸਾਥ ਸੰਗਤ ਜੀ ਨਹੀਂ ਆ ਚੀਜ਼ਾਂ ਨਹੀਂ ਆ ਚੀਜ਼ਾਂ ਕੁਰਬਾਨੀ ਦੇ ਮੁਤਾਬਕ ਇਹ ਚੀਜ਼ਾਂ ਸਾਨੂੰ ਛੱਡਣੀਆਂ ਚਾਹੀਦੀਆਂ ਨੇ ਔਰ ਤੁਸੀਂ ਪੁੱਛ ਰਹੇ ਹੋ ਪਾਣੀ ਵੀ ਉਹਨੇ ਦਾ ਹੈ ਸ਼ਰਾਬ ਵੀ ਉਹਨੇ ਦੀ ਹੈ ਸਾਨੂੰ ਕੀ ਪੀਣਾ ਚਾਹੀਦਾ ਹੈ ਤੇ ਤੁਹਾਡਾ ਭਰਾ ਬਿਊਟੀ ਫਰੀ ਤੋਂ दारू ਪੀ ਰਣੀ ਚਾਹੀਦੀ ਹੈ ਹੱਦ ਹੋਈ ਪਈ ਹੈ ਕੋਈ ਭਰਾ ਆਪਣੀ ਭੈਣ ਨੂੰ ਕਹਿੰਦਾ ਵੀ दारू ਪੀ ਰਣੀ ਚਾਹੀਦੀ ਹੈ ਔਰ ਕੀਰਤਨ ਕਰਨ ਤੁਸੀਂ ਜਾ ਰਹੇ ਹੋ ਤੇ ਵਲੌਗ ਇਹੋ ਜੇ ਬਣਾ ਰਹੇ ਹੋ ਸੰਗਤ ਤੇ ਤੁਹਾਡਾ ਕੀ ਪ੍ਰਭਾਵ ਪੈਂਦਾ ਹੋਵੇਗਾ ਹੁਣ ਮੰਨ ਲਓ ਮੈਨੂੰ ਕਿਸੇ ਨੇ ਸੱਦਾ ਪਰਦੇਸ ਕੀਰਤਨ ਦੇ ਉੱਪਰ ਮੈਂ ਕਿਸੇ 에어ਪੋਰਟ ਦੇ ਉੱਪਰ ਆ ਕਿ ਮੈਂ ਵੀਡੀਓ ਬਣਾਉਣਾ ਮੈਂ ਸਾਥ ਸੰਗਤ ਜੀ ਮੈਨੂੰ ਦੱਸੋ ਇਹ ਤੇ ਸ਼ਰਾਬ ਵੀ ਉਹਨੇ ਦੀ ਹੈ ਪਾਣੀ ਵੀ ਉਹਨੇ ਦਾ ਦੱਸੋ ਮੈਨੂੰ ਕੀ ਪੀਣਾ ਚਾਹੀਦਾ ਮੈਨੂੰ दारू ਪੀ ਰਣੀ ਚਾਹੀਦੀ ਹੈ ਤੇ ਮੇਰੇ ਖਿਆਲ ਦੇ ਵਿੱਚ ਜਿਨ੍ਹਾਂ ਨੇ ਗਰਾਈ ਕਰਕੇ ਮੈਨੂੰ ਸੱਦਿਆ ਹੋਵੇਗਾ ਲੱਖ ਲਾਹਣਤਾ ਲੋਕ ਉਹਨਾਂ ਦੇ ਪਾਉਣਗੇ ਵੀ ਇਹੋ ਜਿਹਾ ਕੰਦਰ ਨੂੰ ਸੱਦੇ ਪਏ ਹੋ ਜਿਹੜਾ ਉੱਥੇ ਬਿਊਟੀ ਫਰੀ ਦੇ ਕੋਲ ਮਾੜਾ ਜਿਹਾ ਲੰਘਦਾ ਕੋਇਆ ਇਹਦੀ ਜ਼ੁਬਾਨ ਦੇ ਵਿੱਚੋਂ ਇਹੋ ਜਿਹੀਆਂ ਗੱਲਾਂ ਨਿਕਲਦੀਆਂ ਪਈਆਂ ਤੇ ਜ਼ੁਬਾਨ ਦੇ ਵਿੱਚੋਂ ਪਾਣੀ ਟਪਕਦਾ ਪਿਆ ਇਹੋ ਜਿਹਾ ਕੰਦਰ ਨੂੰ ਸੱਦੋਗੇ ਇਹ ਸਾਡੇ ਕੋਲ ਸਿੱਖੀ ਦਾ ਪ੍ਰਚਾਰ ਕਰੇਗਾ ਲੋਕ ਮੈਨੂੰ ਲਾਹਣਤਾ ਪਾਉਣਗੇ ਜਿਹੜੇ ਇਹਨਾਂ ਨੂੰ ਸੱਦ ਰਹੇ ਨੇ ਉਹਨਾਂ ਨੂੰ ਵੀ ਲਾਹਣਤਾ ਪਾਉਣਗੇ ਸੋ ਇਸ ਕਰਕੇ ਬੇਨਤੀ ਹੈ ਆਪਣੇ ਤੌਰ ਤਰੀਕੇ ਬਦਲੋ ਤੇ ਲੜਾਈ ਜਿਹੜੀ ਹੈ ਲੜਾਈ ਲੜਨੀ ਕਹੀਦੀ ਹੈ ਨਹੀਂ ਉਥੇ ਇਹ ਕਰਨਾ ਚਾਹੀਦਾ ਵੀ ਸਾਡੀ ਆ ਵੀ ਵੀਡੀਓ ਆ ਸਕਦੀ ਏ ਸਾਡੀ ਆ ਵੀ ਕੱਲ ਨੂੰ ਵੀਡੀਓ ਆ ਸਕਦੀ ਏ